ਰੂੜੀਆਂ 'ਚ ਬੈਠਿਆ ਕਣਕ ਛਿੱਟੀ ਮੰਡੀ 'ਚ, ਸਾਡਾ ਬੁਰਾ ਹਾਲ ਹੈ। ਮੀਂਹ ਆ ਗਿਆ, ਛੱਪੜ 'ਚ ਸਾਡੀ ਕਣਕ।
ਤੋਂ ਹਾਲ ਹੀ ਪੁੱਛ ਲਓ, ਦਸ ਦਸ ਦਿਨ ਦੇ ਬੈਠਾ ਏਡਾ ਏਡਾ ਮੋਟਾ ਮੱਛਰ ਆ। ਕਿੰਨਾ ਦਾ ਕਿਸਾਨਾਂ ਦਾ ਕਸੂਰ ਕੀ ਹੈ? ਜਦੋਂ ਅਸੀਂ ਕਿਸੇ ਦੇ ਦੁਕਾਨਾਂ ਤੋਂ ਕੋਈ ਚੀਜ਼ ਲੈਣ ਜਾਂਦੇ ਹਾਂ, ਸਾਨੂੰ ਤਾਂ ਉਹ ਕਿੰਨੇ ਮਹਿੰਗੇ ਭਾਅ ਮੁੱਲ ਮਿਲਦੀ ਹੈ। ਇੱਥੇ ਠੇਡੇ ਵੱਜ ਰਹੇ ਆ ਕਣਕਾਂ ਨੂੰ, ਚੱਕਦੇ ਆ ਮੁੱਠੀ ਮੂੰਹ 'ਚ ਪਾਈ, ਨਹੀਂ ਸਿਰ ਮਾਰ ਕੇ ਗਾਂਹ ਤੁਰ ਗਏ।
ਮੌਸਮ ਦੇ ਮੁਤਾਬਕ ਢੇਰੀ ਆਉਂਦੀ ਹੈਗੀ, ਉਹ ਉਹਦੀ ਬੋਲੀ ਲਾਈ ਜਾਂਦੀ ਹੈ। ਦਸ ਹਜ਼ਾਰ ਗੱਟੇ ਦੀ ਅੱਜ ਬੋਲੀ ਲੱਗੀ ਹੈ ਮੰਡੀ 'ਚ।
ਇਹਨਾਂ ਦਾ ਇਹ ਕਹਿਣਾ ਹੈ, ਕਹਿੰਦਾ ਜੀ ਬਥੇਰੇ ਭਰ ਦਿੰਦੇ ਆ ਬਿਨਾਂ ਵੋਚਰ ਤੋਂ। ਇਹ ਆੜਤ ਕੀ ਭਰਦੇ ਆ ਫਿਰ ਬਿਨਾਂ ਵੋਚਰ ਤੋਂ, ਤੇ ਇਹਨਾਂ ਦੀ ਰਾਇ ਤੋਂ ਬਿਨਾਂ ਭਰਦੇ ਆ ਫਿਰ ਉਹ ਇਹ ਇਹਨਾਂ ਦਾ।
ਆਹ ਢੇਰ ਦੇਖ ਲਓ, ਸਾਰੇ ਮੰਡੀ ਦੇ ਵਿੱਚ ਕਿੱਡੇ ਕਿੱਡੇ ਢੇਰ ਲੱਗੇ ਆ, ਇੱਕ ਟਰੱਕ ਆਇਆ ਹਜੇ ਤਾਈਂ। ਅੱਜ ਮੈਂ ਇਸ ਇੰਸਪੈਕਟਰ ਨੂੰ ਕਿਹਾ, ਕਹਿੰਦਾ ਅੱਜ ਅੱਠਵਾਂ ਕਹੇ ਆ, ਹਜੇ ਜੇ ਆਇਆ ਤਾਂ ਉਹ ਪਤਾ ਲੱਗੂ ਆਉਂਦੇ ਆ ਜਾਂ ਨਹੀਂ ਆਉਂਦੇ। ਜਦੋਂ ਵੀ ਇੱਥੇ ਕੋਈ ਵੀ ਆਏ ਇੱਟਾਂ ਰੋੜੇ ਲੈ ਕੇ ਉਹਨਾਂ ਦੇ ਮਗਰ ਪਵਾਂਗੇ, ਕਿਸੇ ਨੂੰ ਵੋਟ ਦਾ ਅਸੀਂ ਸਵਾਲ ਹੀ ਖਤਮ ਹੈ ਜੀ ਹੁਣ।
ਜਿਹੜੇ ਜ਼ਿਮੀਂਦਾਰ ਨੂੰ ਇਹ ਪਤਾ ਜੀ ਮੇਰੀ ਫਸਲ ਕੀ ਮੰਗਦੀ ਹੈ, ਪਾਣੀ ਮੰਗਦੀ ਹੈ, ਸਪਰੇਅ ਮੰਗਦੀ ਹੈ, ਉਹ ਦੱਸ ਕੱਚੀ ਕਿਵੇਂ ਵੱਢੂ?
ਉਹ ਤੇ ਕਹਿੰਦਾ ਮੈਂ ਕਿਸਾਨਾਂ ਦਾ ਪੁੱਤ ਆ, ਮੈਨੂੰ ਪਤਾ ਇੰਜਣ ਕਿਵੇਂ ਚਲਾਇਆ। ਕਹਿੰਦਾ ਮੈਨੂੰ ਪਤਾ ਇਹ ਤਾਂ ਵਿਰੋਧੀ ਹੈ ਕਹਿੰਦਾ।
ਚਲਾਏ ਹੋਣਗੇ, ਹੁਣ ਤਾਂ ਉਹਦੀ ਮਾਂ ਦੋ ਦੋ ਕਿਲੋ ਸੋਨਾ ਪਾਈ ਫਿਰਦੀ ਹੈ ਜੀ।
ਅਸੀਂ ਇਸ ਟਾਈਮ ਦਿਆਲਪੁਰਾ ਮਿਰਜੇ ਦੇ ਵਿੱਚ ਖੜੇ ਆ, ਪਿੰਡ ਦੇ ਵਿੱਚ, ਜਿੱਥੇ ਕਿ ਦਾਣਾ ਮੰਡੀ ਦੇ ਵਿੱਚ ਕਿਸਾਨਾਂ ਵੱਲੋਂ ਆਪਣੀ ਫਸਲ ਸੁੱਟੀ ਹੋਈ ਹੈ। ਗੱਲਬਾਤ ਕਰਦੇ ਹਾਂ ਕੀ ਦਿੱਕਤਾਂ ਆ ਰਹੀਆਂ ਨੇ ਇਹਨਾਂ ਨੂੰ, ਕੀ ਸਮੱਸਿਆ ਆ ਰਹੀ ਹੈ ਮੰਡੀ ਦੇ ਵਿੱਚ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਵੇਂ, ਠੀਕ ਹੋ ਜੀ?
ਠੀਕ ਹੈ ਜੀ।
ਫਿਰ ਕਣਕ ਲੈ ਕੇ ਆਂਦੀ ਆ ਮੰਡੀ ਦੇ ਵਿੱਚ, ਕਿਵੇਂ ਆ, ਵਿਕ ਰਹੀ ਹੈ ਟਾਈਮ ਤੇ?
ਨਹੀਂ ਜੀ, ਹਫਤਾ ਹੋ ਗਿਆ ਬੈਠਿਆਂ ਨੂੰ।
ਹਫਤਾ ਹੋ ਗਿਆ ਬੈਠਿਆਂ ਨੂੰ।
ਹਾਂਜੀ।
ਸੀਐਮ ਭਗਵੰਤ ਮਾਨ ਤਾਂ ਸਟੇਜਾਂ ਤੋਂ ਕਹਿੰਦੇ ਆ ਕਿ ਕਿਸਾਨ ਖੁਸ਼ਹਾਲ ਹੀ ਬਹੁਤ ਆ, ਕਣਕ ਮਗਰੋਂ ਆਈ ਹੈ, ਪਹਿਲਾਂ ਚੱਕਣੀ ਸ਼ੁਰੂ ਹੋ ਗਈ ਹੈ ਜੀ।
ਹਾਂ, ਚੈੱਕ ਤਾਂ ਸਾਨੂੰ ਪਹਿਲਾਂ ਹੀ ਆ ਗਏ।
ਅੱਛਾ ਜੀ।
ਇੱਕ ਹਫਤਾ ਹੋ ਗਿਆ ਬਾਰਦਾਨਾ ਨਾ ਮੰਡੀ 'ਚ, ਉਹ ਕੱਢੀ ਜਾਂਦੇ ਆ ਮੌਚਰ ਦਾ ਚੌਦਾਂ ਆ ਗਿਆ, ਪੰਦਰਾਂ ਆ ਗਿਆ। ਲਿਫਟਿੰਗ ਦਾ ਵੀ ਕੋਈ ਇਹ ਨਹੀਂ, ਕੋਈ ਆਇਆ ਨਹੀਂ ਟਰੱਕ ਲਿਫਟਿੰਗ ਤਾਂ ਅੱਜ।
ਠੀਕ ਹੈ।
ਜਿੰਨੀਆਂ ਬੋਰੀਆਂ ਭਰੀਆਂ ਪਈਆਂ ਸਭ ਪਈਆਂ।
ਪਰ ਮਾਨ ਸਰਕਾਰ ਤਾਂ ਕਹਿ ਰਹੀ ਹੈ ਕਿ ਅਸੀਂ ਦਾਣਾ ਮੰਡੀਆਂ ਦੇ ਵਿੱਚ ਪੀਣ ਵਾਲੇ ਪਾਣੀ ਦਾ ਪ੍ਰਬੰਧ, ਉੱਥੋਂ ਦਾ ਇਨਫਰਾਸਟ੍ਰਕਚਰ ਅਸੀਂ ਪਹਿਲਾਂ ਹੀ ਪ੍ਰਬੰਧ ਕਰਤੇ ਸੀ ਕਿ ਅਸੀਂ, ਮੈਂ ਕਿਸਾਨਾਂ ਦਾ ਮੁੰਡਾ, ਮੈਨੂੰ ਪਤਾ ਇਹ ਸਭ ਚੀਜ਼ਾਂ ਦਾ ਕਿ ਕਿਸਾਨਾਂ ਨੂੰ ਕੀ ਕੀ ਦਿੱਕਤਾਂ ਦਾਣਾ ਮੰਡੀ ਦੇ ਵਿੱਚ ਆਉਂਦੀਆਂ।
ਆ ਕੇ ਮੰਡੀ 'ਚ ਦੇਖਣ ਨਾ ਕੀ ਹਾਲ ਹੈ ਕਿਸਾਨਾਂ ਦਾ, ਮੰਡੀ ਜਾ ਕੇ ਫਿਰ ਹੀ ਪਤਾ ਲੱਗਦਾ।
ਵੋਟਾਂ ਲੈਣ ਦੇ ਲਈ ਆਉਣਾ ਕਿ ਇਹ ਗੱਲਾਂ ਦਾ
ਦਫ਼ਤਰਾਂ 'ਚ ਬੈਠੇ ਨਹੀਂ ਨਾ ਪਤਾ ਲੱਗਦਾ, ਇੱਥੇ ਆ ਕੇ ਪਤਾ ਲੈਣ।
ਠੀਕ ਹੈ।
ਦੇਖਣ ਆ ਕੇ ਪੁੱਛਣ ਲੋਕਾਂ ਨੂੰ ਕਿਵੇਂ ਕਿੰਨੇ ਕਿੰਨੇ ਦਿਨਾਂ ਦੇ ਬੈਠੇ।
ਇੱਥੇ ਲੋਕ ਹੋਰ ਵੀ ਮੌਜੂਦ ਹੈ ਕਿਸਾਨ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਦਿਖਾ ਦਿੱਤੀਆਂ ਜਾਣ ਕਿ ਇੱਥੇ ਕਿਸਾਨ ਵੀ ਹੈ, ਮਜ਼ਦੂਰ ਵੀ ਹੈ। ਮਜ਼ਦੂਰ ਭੱਜਦੇ ਨਜ਼ਰ ਆ ਰਹੇ ਆ ਕਿਉਂਕਿ ਇਹਨਾਂ ਨੂੰ, ਉਹ ਦੇਖੋ ਸਾਹਮਣੇ ਜਾ ਰਹੇ ਆ, ਮਜ਼ਦੂਰ ਭੱਜ ਗਏ ਆ ਕਿ ਇਹਨਾਂ ਨੂੰ ਆਪਣੀਆਂ ਮੰਗਾਂ ਮੁੰਗਾਂ ਦੀ ਕੋਈ ਲੋੜ ਨਹੀਂ ਹੁੰਦੀਗੀ, ਇਹਨਾਂ ਨੂੰ ਕੋਈ ਸੁੱਖ ਸਹੂਲਤਾਂ ਦੀ ਲੋੜ ਨਹੀਂ ਹੁੰਦੀ। ਤਾਂ ਅਸੀਂ ਇੱਥੇ ਹੋਰ ਵੀਰ ਵੀ ਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ, ਠੀਕ ਹੋ ਜੀ ਬਾਈ ਜੀ?
ਹਾਂ, ਠੀਕ ਹੈ ਜੀ।
ਕਿਵੇਂ ਦਾਣਾ ਮੰਡੀ ਦੇ ਵਿੱਚ ਤੁਸੀਂ ਆਪਣੀ ਫਸਲ ਲੈ ਕੇ ਆਏ ਹੋ, ਵਿਕ ਰਹੀ ਹੈ ਜੀ?
ਨਹੀਂ ਜੀ, ਮੈਂ ਬ- ਜਿਹੜੀ ਫਸਲ ਹੈਗੀ, ਮੈਂ ਤਾਂ ਆੜ੍ਹਤੀਆ ਹੈਗਾ ਸਾਨੂੰ ਬੜੀਆਂ ਇੱਥੇ ਵੱਡੀਆਂ ਸਮੱਸਿਆਵਾਂ ਹੈਗੀਆਂ।
ਜੀ।
ਕਿਉਂਕਿ ਕਣਕ ਦਾ ਜਿਹੜਾ ਮਿਉਚਰ ਹੈ ਉਹ ਵੱਧ ਮਿਉਚਰ ਕੱਢੀ ਜਾਂਦੇ ਆ, ਬੋਲੀ ਘੱਟ ਲੱਗ ਰਹੀ ਹੈ। ਉਦੋਂ ਬਾਅਦ ਦੇ ਵਿੱਚ ਜਿਹੜਾ ਬਾਰਦਾਨਾ ਹੈ, ਉਹ ਬਾਰਦਾਨਾ ਵੀ ਸਾਡੇ ਕੋਲੇ ਦੋ ਤਿੰਨ ਦਿਨ ਬਾਅਦ ਅੱਜ ਪਹੁੰਚਿਆ। ਬਾਕੀ ਅਸੀਂ ਅੱਜ ਕਿਹਾ ਸੀ ਦੂਜਾ ਮੈਡਮ ਤਹਿਸੀਲਦਾਰ ਭਗਤਾ ਨੂੰ ਵੀ ਤੁਸੀਂ ਦੂਜਾ ਉਹ ਹੋ ਨਹੀਂ ਰਹੀ, ਕਿਉਂ ਟਰੱਕ ਕਟਾ ਨਹੀਂ ਰਹੇ ਯੂਨੀਅਨ ਵਾਲੇ ਉਹਨਾਂ ਨੂੰ ਤੁਸੀਂ ਕਹੋ, ਕਿਉਂਕਿ ਜਿਹੜੀ ਸਾਡੀ ਲੇਬਰ ਹੈ, ਸਾਡੀ ਲੇਬਰ ਸਾਰੀ ਉਹ ਢੇਰੀਆਂ ਨੂੰ ਜਾਂ ਬੋਰੀਆਂ ਨੂੰ ਪਲਟਣ ਤੇ ਹੀ ਲੱਗੀ ਰਹਿੰਦੀ ਹੈ ਤੇ ਉਹਨਾਂ ਤੋਂ ਕੰਮ ਕੋਈ ਨਹੀਂ ਹੁੰਦਾ ਵੀ ਜੇ ਉਹ ਸਾਨੂੰ ਟਰੱਕ ਭੇਜਣ ਤਾਂ ਇਹ ਜਿਹੜੀ ਲਿਫਟਿੰਗ ਆ ਉਹ ਸਹੀ ਤਰੀਕੇ ਨਾਲ ਹੋ ਜਾਵੇ ਤੇ ਅਗਲਾ ਮਾਲ ਲਾ ਲਵੇ।
ਜੀ, ਜੀ।
ਮਾਲ ਲਾਉਣ 'ਚ ਵੀ ਸਾਨੂੰ ਬਹੁਤ ਦਿੱਕਤ ਆ, ਕਿਉਂਕਿ ਜਿਹੜੀ ਮੰਡੀ ਹੈ, ਮੰਡੀ ਦਾ ਸਾਰੀ ਕਣਕ ਨਾਲ ਭਰ ਗਈ, ਮੂਹਰੇ ਚੱਕਣ ਦਾ ਕੋਈ ਸਿਸਟਮ ਨਹੀਂ।
ਜੀ।
ਹਾਂ, ਕਿਸਾਨ ਆਪਣੇ ਘਰਾਂ 'ਚ ਕਣਕ ਲਾ ਰਹੇ, ਉਹ ਸਾਨੂੰ ਦੁਬਾਰੇ ਚੁਕਾਉਣੀ ਪਊ ਲੇਬਰ ਨੂੰ ਬਹੁਤ ਔਖਾ ਹੋ ਜੂ।
ਜੀ, ਇੱਕ ਪਾਸੇ ਕਿਸਾਨ
ਬਸ ਇਹ ਜਿਹੜਾ ਸਾਡੀ ਮੰਡੀ ਹੈ, ਮੰਡੀ ਜਿਹੜੀ ਸਾਡੀ ਸਰਕਾਰ ਨੂੰ ਇਹੀ ਅਪੀਲ ਹੈ, ਭਗਵੰਤ ਮਾਨ ਸਰਕਾਰ ਨੂੰ, ਵੀ ਇਹ ਤੁਸੀਂ ਮੰਡੀ ਹੈ ਜਿਹੜੀ ਬੜੇ ਢੰਗ ਤਰੀਕੇ ਨਾਲ ਚਲਾਓ, ਇਹਨੂੰ ਕਣਕ ਦੀ ਜਿਹੜੀ ਲਿਫਟਿੰਗ ਆ ਉਹ ਟਾਈਮ ਸਿਰ ਹੋਵੇ ਤੇ ਬਾਰਦਾਨਾ ਟਾਈਮ ਸਿਰ ਆਵੇ ਤੇ ਇਹਨੂੰ ਕਣਕ ਦੀ ਖਰੀਦ ਹੋ ਜੇ ਤਾਂ ਜ਼ਿਮੀਂਦਾਰ ਆਪਦੇ ਘਰੇ ਜਾਵੇ। ਨਹੀਂ ਤਾਂ ਹੁਣ ਐਡਾ ਐਡਾ ਮੱਛਰ ਹੈਗਾ, ਜ਼ਿਮੀਂਦਾਰ ਨੂੰ ਰਾਤ ਨੂੰ ਢੇਰੀ ਦੇ ਕੋਲੇ ਪੈਣਾ ਵੀ ਬਹੁਤ ਔਖਾ ਹੈਗਾ
ਜੀ। ਤਾਂ ਇਹ ਗੱਲਬਾਤ ਤਾਂ ਸਾਡੀ ਆੜ੍ਹਤੀਏ ਵੀਰ ਨਾਲ ਹੋਈ ਆ, ਕਿਸਾਨਾਂ ਦੇ ਹੱਕ 'ਚ ਖੜੇ ਆ। ਕਹਿੰਦੇ ਕਿ ਕਿਸਾਨ ਆ ਜਿਹੜੇ ਇੱਥੇ ਤੰਗ ਪਰੇਸ਼ਾਨ ਹੁੰਦੇ ਆ, ਜਿਹੜੀ ਲੇਬਰ ਆ ਉਹ ਵੀ ਤੰਗ ਪਰੇਸ਼ਾਨ ਹੁੰਦੀ ਆ, ਤਾਂ ਉਹਨਾਂ ਨੂੰ ਬਾਰ-ਬਾਰ ਆ ਜਿਹੜਾ ਪਲਟਾ ਲਵਾਉਣਾ ਪੈਂਦਾ। ਤਾਂ ਇਸ ਦਿੱਕਤਾਂ ਦਾਣਾ ਮੰਡੀ ਦੇ ਵਿੱਚ ਆ ਰਹੀਆਂ ਨੇ, ਅਨਾਜ ਮੰਡੀ ਦੇ ਵਿੱਚ ਆ ਰਹੀਆਂ ਨੇ, ਜਿੱਥੇ ਮਾਨ ਸਰਕਾਰ ਸਟੇਜਾਂ ਤੋਂ ਕਹਿ ਰਹੀ ਆ, ਦਾਅਵੇ ਠੋਕ ਰਹੀ ਆ, ਦੂਜੀਆਂ ਸਟੇਟਾਂ ਦੇ ਵਿੱਚ ਜਾ ਕੇ ਭਾਸ਼ਣ ਤੇ ਪ੍ਰਚਾਰ ਕਰ ਰਹੀ ਹੈ ਕਿ ਅਸੀਂ ਪੰਜਾਬ ਦਾ ਕਿਸਾਨ ਆ ਜਿਹੜਾ ਉਹ ਖੁਸ਼ਹਾਲ ਕਰ ਦਿੱਤਾ। ਪਰ ਕਿਸਾਨ ਇੱਥੇ ਹੋਰ ਵੀ ਮੌਜੂਦਾ, ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਦਿੱਕਤਾਂ ਆ ਰਹੀਆਂ ਨੇ ਦਾਣਾ ਮੰਡੀ ਦੇ ਵਿੱਚ ਇੱਥੇ ਤੁਹਾਨੂੰ?
ਸਭ ਤੋਂ ਵੱਡੀ ਦਿੱਕਤ ਆ ਰਹੀ ਹੈ ਜੀ ਬਾਰਦਾਨਾ।
ਹੂੰ
ਬਾਰਦਾਨਾ ਹੁਣ ਤੱਕ ਸਿਰਫ ਪੰਦਰਾਂ ਹਜ਼ਾਰ ਗੱਟਾ ਆਇਆ ਅੱਜ ਹੋਰ ਟਰੱਕ ਆ ਗਿਆ ਇੱਕ, ਤੇ ਹੁਣ ਇੱਕ ਦੋ ਦਿਨ ਇਹ ਵੀ ਚੱਲੂਗਾ।
ਜੀ। ਹੂੰ ਹੂੰ ਜੀ।
ਠੀਕ ਹੈ। ਬਾਕੀ ਕਣਕ ਦਾ ਮੁਕਚਰ ਬਹੁਤ ਆ ਰਿਹਾ ਮੁਕਚਰ ਬਹੁਤ ਆ ਆ ਕਰਕੇ ਬੋਲੀ ਨਹੀਂ ਲੱਗਦੀ, ਸਾਢੇ ਚੌਦਾਂ ਪੰਦਰਾਂ ਆ ਰਿਹਾ।
ਜੀ,
ਹੁਣ ਜਿਹੜੀ ਅੱਜ ਕਣਕ ਆ ਰਹੀ ਹੈ ਉਹ ਠੀਕ ਆ ਰਹੀ ਹੈ ਜਿਹੜੀ ਹੁਣ ਆ ਰਹੀ ਹੈ ਉਹ ਠੀਕ ਆ ਰਹੀ ਹੈ।
ਜੀ,
ਮੌਸਮ ਨੇ ਬਹੁਤ ਖਰਾਬ ਕਰਿਆ, ਉਹਦੀ ਦਿੱਕਤ ਆਈ ਹੈ।
ਤਾਂ ਹੋਰ ਕਿਸਾਨ ਵੀਰ ਵੀ ਸਾਡੇ ਨਾਲ ਮੌਜੂਦ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਵੇਂ, ਠੀਕ ਹੋ ਜੀ ਬਾਈ ਜੀ?
ਠੀਕ ਠਾਕ ਬਾਈ ਜੀ, ਵਧੀਆ।
ਬਾਈ ਇਹ ਦੱਸੋ ਕਿ ਇੱਥੇ ਦਾਣਾ ਮੰਡੀ ਦੇ ਵਿੱਚ ਪੀਣ ਵਾਲੇ ਪਾਣੀ ਦਾ ਪ੍ਰਬੰਧ ਜਾਂ ਫਲਸ਼ਾਂ ਬਣੀਆਂ ਹੋਈਆਂ ਨੇ, ਟੂਟੀਆਂ ਹੈ, ਇਹਨਾਂ ਦੇ ਨਹਾਉਣ ਦਾ ਪ੍ਰਬੰਧ ਇੱਥੇ ਪਹਿਲਾਂ ਦੱਸੋ, ਇਨਫਰਾਸਟ੍ਰਕਚਰ ਹੈ ਪੂਰਾ?
ਕੋਈ ਨਹਾਉਣ ਦਾ ਪ੍ਰਬੰਧ ਨਹੀਂ, ਪਾਣੀ ਇਕੱਲਾ ਕੈਂਪਰਾਂ ਵਾਲਾ ਆਉਂਦਾ, ਉਹ ਵੀ ਥੋੜ੍ਹੇ ਕੈਂਪਰ ਮੰਗਾ ਕੇ ਬਸ ਬੁਰਾ ਹਾਲ ਆ ਜੀ। ਮੰਡੀ 'ਚ ਦਸ ਦਸ ਦਿਨ ਹੋ ਗਏ, ਪੰਦਰਾਂ ਪੰਦਰਾਂ ਦਿਨ ਜ਼ਿਮੀਂਦਾਰਾਂ ਨੂੰ ਬੈਠਿਆਂ ਨੂੰ। ਕੱਲ੍ਹ ਦੇ ਜ਼ਿਮੀਂਦਾਰਾਂ ਨੇ ਮੈਨੂੰ ਫੋਨ ਲਾਇਆ, ਅੱਜ ਮੰਡੀ 'ਚ ਅਸੀਂ ਆਏ ਆ, ਇੰਸਪੈਕਟਰ ਨਾਲ ਗੱਲਬਾਤ ਕਰੀ ਆ, ਕੁਝ ਤਾਂ ਚੌਦਾਂ ਛੇ ਵੀ ਲਾਈ ਜਾਂਦਾ, ਕਈ ਤੇਰਾਂ ਵੀ ਛੱਡੀ ਜਾਂਦਾ, ਆਪਦੀ ਮਰਜ਼ੀ ਨਾਲ ਇਹ ਬੋਲੀ ਲਾ ਰਹੇ ਆ, ਕੋਈ ਸਹੀ ਬੋਲੀ ਨਹੀਂ ਲੱਗਦੀ। ਅਸੀਂ ਹੁਣ ਸੜਕ ਜਾਮ ਕਰਨ ਲੱਗੇ ਆ, ਟਰਾਲੀਆਂ ਸੜਕ ਤੇ ਜਾ ਕੇ ਲਾ ਕੇ ਅਸੀਂ ਸੜਕ ਜਾਮ ਕਰਦੇ ਆਂ, ਜਾਂ ਤਾਂ ਸਾਡੇ ਇੱਥੇ ਖੜ ਕੇ ਸਾਰੀ ਇਹ ਕਣਕ ਦੀਆਂ ਢੇਰੀਆਂ ਲਵਾਵਾਂਗੇ, ਨਹੀਂ ਅਸੀਂ ਇੰਸਪੈਕਟਰ ਨੂੰ ਵੀ ਨਹੀਂ ਜਾਣ ਨਹੀਂ ਦਿੰਦੇ, ਇੱਥੇ ਘੇਰਾਂਗੇ।
ਪਰ ਸਟੇਜਾਂ ਤੋਂ ਸੀਐਮ ਭਗਵੰਤ ਮਾਨ ਦੂਜੀਆਂ ਸਟੇਜਾਂ ਸਟੇਜਾਂ ਦੇ ਸਟੇਜਾਂ ਤੇ ਜਾ ਕੇ ਵੀ ਇਹ ਗੱਲ ਕਹਿੰਦੇ ਆ ਕਿ ਅਸੀਂ ਪੰਜਾਬ ਦੇ ਵਿੱਚ ਪੰਜਾਬ ਦਾ ਜਿਹੜਾ ਕਿਸਾਨ ਆ ਉਹ ਖੁਸ਼ਹਾਲ ਕਰਤਾ।
ਕਿਹੜਾ ਖੁਸ਼ਹਾਲ ਕਰਦਾ? ਕਿਸਾਨਾਂ ਤੋਂ ਸਾਰਿਆਂ ਤੋਂ ਹਾਲ ਹੀ ਪੁੱਛ ਲਓ, ਦਸ ਦਸ ਦਿਨ ਦੇ ਬੈਠਾ ਐਡਾ ਐਡਾ ਮੋਟਾ ਮੱਛਰ ਆ। ਕਿੰਨਾ ਦਾ ਕਿਸਾਨਾਂ ਦਾ ਕਸੂਰ ਕੀ ਹੈ? ਜਦੋਂ ਅਸੀਂ ਕਿਸੇ ਦੁ- ਦੁਕਾਨਾਂ ਤੋਂ ਕੋਈ ਚੀਜ਼ ਲੈਣ ਜਾਂਦੇ ਹਾਂ, ਸਾਨੂੰ ਤਾਂ ਉਹ ਕਿੰਨੇ ਮਹਿੰਗੇ ਭਾਅ ਮੁੱਲ ਮਿਲਦੀ ਹੈ। ਇੱਥੇ ਠੇਡੇ ਵੱਜ ਰਹੇ ਆ ਕਣਕਾਂ ਨੂੰ, ਚੱਕਦੇ ਆ ਮੁੱਠੀ ਮੂੰਹ 'ਚ ਪਾਈ, ਨਹੀਂ ਸਿਰ ਮਾਰ ਕੇ ਗਾਂਹ ਤੁਰ ਗਏ। ਇਹਦੇ 'ਚ ਬੱਕਲੀਆਂ ਥੋੜ੍ਹੋਂ ਆ, ਇਹ ਕਣਕ ਆ, ਇਹ ਜ਼ਿਮੀਂਦਾਰਾਂ ਨੇ ਵੱਢ ਕੇ ਲਿਆਂਦੀ ਆ। ਇੰਨੀ ਧੁੱਪ ਲੱਗੀ, ਇੰਨੀ ਧੁੱਪ ਕਰੜੀ 'ਚ ਦੇ ਵਿੱਚ ਵੀ ਇਹ ਕਣਕ ਹੁਣ ਗਿੱਲੀ ਦੱਸ ਰਹੇ ਆ। ਕਿਸਾਨ ਕਿੱਧਰ ਜਾਣ? ਦਸ ਦਸ ਪੰਦਰਾਂ ਪੰਦਰਾਂ ਦਿਨ ਦੇ ਇੱਥੇ ਬੈਠੇ ਆ। ਉਸ ਤੋਂ ਬਾਅਦ ਉਹਨਾਂ ਨੇ ਆਪਣੇ ਗਾਂਹ ਬਾਣ ਵੀ ਤਿਆਰ ਕਰਨੇ ਆ, ਕਿਸੇ ਨੇ ਮੂੰਗੀ ਬੀਜਣੀ ਆ, ਕਿਸੇ ਨੇ ਮੱਕੀ ਬੀਜਣੀ ਆ। ਸਾਰੇ ਕਿਸਾਨ ਇੱਥੇ ਮੰਡੀਆਂ 'ਚ ਬੈਠੇ ਆ।
ਬਈ ਜੀ, ਅੱਜ ਵੀ ਇਹ ਹਾਲਤ ਚੋਣਾਂ ਸਿਰ ਤੇ ਆ, ਚੋਣਾਂ ਦੇ ਪ੍ਰਚਾਰ ਦੇ ਲਈ ਕਦੇ ਗੁਰਮੀਤ ਖੁੱਡੀਆਂ ਤੇ ਗੁਰਮੀਤ ਖੁੱਡੀਆਂ ਦਾ ਮੁੰਡਾ ਜਾਂ ਕਦੇ ਬਲਕਾਰ ਸਿੱਧੂ ਜਾਂ ਕਰਮਜੀਤ ਅਨਮੋਲ ਤੁਹਾਡੇ ਕੋਲ ਆਉਂਦੇ ਆ, ਤੁਹਾਡੇ ਵੱਲੋਂ ਸਵਾਲ ਕੀਤੇ ਜਾਂਦੇ ਆ, ਇਹੀ ਸਵਾਲ ਉਦੋਂ ਹੁੰਦੇ ਆ ਤੇ ਪਰ ਹੁਣ ਨਹੀਂ ਹੱਲ ਹੋ ਰਹੇ।
ਇਹ ਸਵਾਲਾਂ ਸਵਾਲਾਂ ਦਾ ਜਵਾਬ ਹੀ ਨਹੀਂ ਦੇ ਸਕਦੇ ਜੀ, ਸਵਾਲਾਂ ਤੋਂ ਭੱਜਦੇ ਆ ਉਹ। ਜਿੱਥੇ ਵੀ ਕੋਈ ਆਉਂਦਾ ਜ਼ਿਮੀਂਦਾਰ ਕਿਸਾਨ ਭਰਾ ਸਵਾਲ ਕਰਦੇ ਆ, ਇੱਕ ਸਵਾਲ ਦਾ ਵੀ ਉਹਨਾਂ ਨੂੰ ਜਵਾਬ ਨਹੀਂ ਆ ਰਿਹਾ। ਵੀ ਜੇ ਕੋਈ ਕੰਮ ਚੱਜ ਦੇ ਕਰੇ ਹੋਣ ਜਾਂ ਕਰਦੇ ਹੋਣ ਤਾਂ ਹੀ ਉਹ ਸਵਾਲਾਂ ਦੇ ਜਵਾਬ ਦੇਣ। ਕੋਈ ਇਹ ਸਰਕਾਰ ਦਾ ਹੱਲ ਨਹੀਂ। ਸਾਰੇ ਜ਼ਿਮੀਂਦਾਰ ਘੱਟ ਤੋਂ ਘੱਟ ਸਾਡੇ ਇੱਕ ਟਰੱਕ ਇੱਕ ਦਿਨ ਚੱਕਣ ਗਿਆ, ਢੇਰ ਦੇਖ ਲਓ ਸਾਰੇ ਮੰਡੀ ਦੇ ਵਿੱਚ ਕਿੱਡੇ ਕਿੱਡੇ ਢੇਰ ਲੱਗੇ, ਇੱਕ ਟਰੱਕ ਆਇਆ ਹਜੇ ਤਾਈਂ। ਅੱਜ ਮੈਂ ਇਸ ਇੰਸਪੈਕਟਰ ਨੂੰ ਕਿਹਾ, ਕਹਿੰਦਾ ਅੱਜ ਅੱਠਵਾਂ ਕਹੇ ਆ ਹਜੇ, ਜੇ ਆਇਆ ਤਾਂ ਉਹ ਪਤਾ ਲੱਗੂ ਆਉਂਦੇ ਆ ਜਾਂ ਨਹੀਂ ਆਉਂਦੇ।
ਕਿੰਨੇ ਦਿਨਾਂ ਤੋਂ ਇੱਥੇ ਜਿਹੜੇ ਕਿਸਾਨ ਆ ਕਣਕ ਸੁੱਟ ਰਹੇ ਆ?
ਇਹ ਘੱਟ ਤੋਂ ਘੱਟ ਪੰਦਰਾਂ ਦਿਨ ਹੀ ਹੋ ਗਏ ਹੋਣਗੇ ਵਿੱਚ ਵਿੱਚ ਕਿਸਾਨਾਂ ਨੂੰ ਤਾਂ, ਪੰਦਰਾਂ ਸੋਲਾਂ ਦਿਨਾਂ ਦੇ ਇੱਥੇ ਕਿਸਾਨ ਬੈਠੇ ਆ, ਉਹਨਾਂ ਦੀ ਢੇਰੀ ਹਜੇ ਪੰਦਰਾਂ ਵਾਲਿਆਂ ਦੀ ਤੁਲੀ ਨਹੀਂ।
ਜੀ
ਜਿਹੜੇ ਹੁਣ ਆਈ ਜਾਂਦੇ ਆ ਉਹ ਆਪਦੀ ਮਨਮਰਜ਼ੀ ਨਾਲ ਲਾ ਕੇ ਉਹਨਾਂ ਨੂੰ ਤੋਲੀ ਜਾਂਦੇ ਆ, ਦੂਜੇ ਉਹ ਪੰਦਰਾਂ ਪੰਦਰਾਂ ਦਿਨਾਂ ਦੇ ਕਿਸਾਨ ਵਿੱਚ ਬੈਠੇ ਇੱਥੇ।
ਅ, ਬਾਈ ਜੀ, ਹੁਣ ਵੋਟਾਂ ਲੈਣ ਦੇ ਲਈ ਆਉਣਾ ਉਹਨਾਂ ਨੇ ਤੇ ਫਿਰ ਅ- ਅੱਜ ਵੀ ਆ ਆ ਹਾਲਾਤ ਆ ਕਿਸਾਨਾਂ ਦੇ, ਤਾਂ ਫਿਰ ਇਹ ਸੁਧਰਨਗੇ ਕਿਵੇਂ?
ਅਸੀਂ ਵੋਟਾਂ ਇੱਥੇ ਜਦੋਂ ਕੋਈ ਵੀ ਆਊਗਾ, ਕੋਈ ਸਾਨੂੰ ਕਿਸੇ ਦਾ ਡਰ ਨਹੀਂ। ਜਦੋਂ ਵੀ ਇੱਥੇ ਕੋਈ ਵੀ ਆਵੇ, ਇੱਟਾਂ ਰੋੜੇ ਲੈ ਕੇ ਉਹਨਾਂ ਦੇ ਮਗਰ ਪਵਾਂਗੇ। ਕਿਸੇ ਨੂੰ ਵੋਟ ਦਾ ਅਸੀਂ ਸਵਾਲ ਹੀ ਖਤਮ ਆ ਜੀ ਹੁਣ ਦਾ।
ਤਾਂ ਬਾਈ ਤੁਸੀਂ ਕਹਿੰਦੇ ਹੋ ਇੱਟਾਂ ਰੋੜੇ ਲੈ ਕੇ ਮਗਰ ਪਾਉਂਗੇ, ਤਾਂ ਕਹਿੰਦੇ ਹੁੰਦੇ ਸੀ ਦੂਜਿਆਂ ਦੇ ਮਗਰ ਪਾਓ ਜੇ ਅਸੀਂ ਕੰਮ ਹੀ ਇੰਨੇ ਕਰ ਦਾਂਗੇ, ਸਾਨੂੰ ਤਾਂ ਲੋੜ ਹੀ ਨਹੀਂ ਪੈਣੀ।
ਇਹਨਾਂ ਦੇ ਤਾਂ ਉਦੋਂ ਵੀ ਵੱਧ ਹਾਲਾਤ ਮਾੜੇ ਆ ਜੀ। ਕੋਈ ਅਸੀਂ ਨਿੰਦਣਯੋਗ ਨਹੀਂ। ਸਾਨੂੰ ਕਿਸੇ ਪਹਿਲਾਂ ਕਾਂਗਰਸ ਪਾਰਟੀ ਨਾਲ ਮੈਂ ਸੰਬੰਧ ਸੀ, ਹੁਣ ਕਿਸੇ ਪਾਰਟੀ ਨਾਲ ਮੈਂ ਸੰਬੰਧ ਨਹੀਂ, ਕੱਲਾ ਕਿਸਾਨ ਜਥੇਬੰਦੀ ਨਾਲ ਸੰਬੰਧ ਰੱਖਦਾ, ਪਰ ਇਹਨਾਂ ਦਾ ਤਾਂ ਉਦੋਂ ਵੀ ਬੁਰਾ ਹਾਲ ਹੋ ਗਿਆ, ਉਹਨਾਂ ਨੂੰ ਵੀ ਚੰਗੇ ਖਵਾ ਗਿਆ।
ਕਿਵੇਂ ਬਾਪੂ ਜੀ, ਚੰਗੇ ਆ ਆਮ ਆਦਮੀ ਪਾਰਟੀ ਵਾਲੇ ਪਹਿਲੇ ਵਾਲੀ ਸਰਕਾਰਾਂ ਨਾਲੋਂ?
ਚੰਗਾ ਇੱਥੇ ਕੋਈ ਨਹੀਂ ਚੰਗਾ ਇੱਥੇ ਕਿਹਨੇ ਹੁਣ ਅਸੀਂ ਚੰਗਾ ਦਾ ਕਿਹੜਾ ਰੱਬ ਦਾ ਨਾਂ ਹੈ।
ਉਹ ਤਾਂ ਕਹਿੰਦੇ ਕੰਮ ਹੀ ਬਹੁਤ ਕਰਦੇ, ਬਿਨਾਂ ਆਏ ਤੋਂ ਕਹਿੰਦੇ ਵੋਟਾਂ ਪਾ ਦੇਣਗੇ ਸਾਨੂੰ।
ਕੰਮ ਤਾਂ ਤੁਹਾਨੂੰ ਵੀ ਪਤਾ ਜਿਹਨੇ ਕਿੰਨੇ ਕਰੇ ਆ।
ਹੂੰ
ਹਾਂ, ਜਿਹੜੇ
ਜਨਤਾ ਨੂੰ ਪਤਾ ਹੀ ਆ ਹੈ, ਜਨਤਾ ਨੂੰ
ਕਿਉਂ ਜੀ? ਹਾਂ,
ਜਿਹੜੇ ਵਾਅਦੇ ਕਰੇ ਸੀ ਕੋਈ ਪੂਰੇ ਨਹੀਂ ਕਰੇ।
ਪਤਾ ਹੈ, ਛੱਪੜ ਦੇ ਨੇੜੇ ਮੰਡੀ ਆ, ਮੀਂਹ ਆ ਗਿਆ ਸਾਡਾ ਮਾਲ ਮੰਡੀ ਜਾਊ।
ਕਿਵੇਂ?
ਰੂੜੀਆਂ 'ਚ ਰੂੜੀਆਂ 'ਚ ਬੈਠਿਆ ਕਣਕ ਛਿੱਟੀ ਮੰਡੀ 'ਚ, ਸਾਡਾ ਬੁਰਾ ਹਾਲ ਹੈ। ਮੀਂਹ ਆ ਗਿਆ ਛੱਪੜ 'ਚ ਸਾਡੀ ਕਣਕ ਵਗ ਜੂ।
ਠੀਕ ਹੈ,
ਇਹਨਾਂ
ਤਾਂ ਬੁਕਚਰ ਕਿਤੇ ਕੱਢਿਆ ਨਹੀਂ ਤੇ ਐਤਕੀ ਕਿਉਂ ਬੁਕਚਰ ਕੱਢਦੇ ਆ ਜੀ?
ਵਿੱਚ ਵਿੱਚ ਢੇਰੀਆਂ ਭਰੀਆਂ ਮੈਂ, ਵੱਧ ਵੋਚਰਾਂ ਭਰੀਆਂ ਮੈਂ, ਜਿਹਦੀ ਸਿਫਾਰਸ਼ ਹੋ ਜਾਂਦੀ ਹੈ ਆੜ੍ਹਤੀਏ ਵੀ ਵਿੱਚ ਹੈ।
ਨਹੀਂ ਕਰਦੇ ਹੈਗੇ।
ਇਹ ਤਾਂ ਕਹਿੰਦੇ ਸਿਫਾਰਸ਼ ਚੱਲਦੀ ਨਹੀਂ ਜੀ।
ਹਾਂ ਚੱਲਦੀ ਹੈ ਜੀ, ਆ ਵਿੱਚ ਢੇਰੀਆਂ ਭਰੀਆਂ ਭਰਾ ਉਹ ਕਰਨ ਸੋਲਾਂ ਸੋਲਾਂ ਮੌਚਰ ਵਾਲਿਆਂ ਭਰੀ ਜਾਂਦੇ ਆ।
ਚੱਲਦੀ ਕਿਉਂ ਨਹੀਂ?
ਇਮਾਨਦਾਰੀ ਦੇ ਵੱਡੇ ਵੱਡੇ ਬੋਰਡ ਲਾਏ ਪਏ ਆ ਬਾਈ ਜੀ ਆਮ ਆਦਮੀ ਪਾਰਟੀ।
ਇਮਾਨਦਾਰ ਤਾਂ ਇੱਥੇ ਕੁਝ ਨਹੀਂ ਜੀ, ਇਕੱਲਾ ਪਰਮਾਤਮਾ ਹੈ ਇਮਾਨਦਾਰ, ਉਹਨੂੰ ਉਹਨੂੰ ਪੂਜਦਾ ਨਹੀਂ ਕੋਈ, ਮੰਨਦਾ ਨਹੀਂ ਕੋਈ।
ਹੁਣ ਵੋਟ ਹੁਣ ਵੋਟਾਂ ਲੈਣ ਆਉਣਗੇ ਬਾਈ ਜੀ ਤੁਹਾਡੇ ਤੋਂ?
ਵੋਟਾਂ ਕਿੱਥੇ ਪਾਵਾਂਗੇ ਜੀ ਉਹਨਾਂ ਨੂੰ? ਉਹਨਾਂ ਨੂੰ ਡਾਂਗਾ ਸਿੱਟਾਂਗੇ,
ਡਾਂਗ ਖਿੱਚਾਂਗੇ।
ਇਹ ਤਾਂ ਕਹਿੰਦੇ ਬਾਈ ਜੀ ਕੰਮ ਹੀ ਐਨੇ ਕਰਦੇ।
ਕੰਮ ਕਰਿਆ ਕਿਹੜਾ ਦੱਸਣ ਤਾਂ ਸਹੀ, ਸਾਡੀ ਤਾਂ ਫਸਲ ਵਿਕਣੀ ਤਾਂ ਉਹ ਨਹੀਂ ਵਿਕਦੀ।
ਅੱਛਾ ਜੀ।
ਦਸ ਦਿਨ ਹੋ ਗਏ ਮੰਜਿਆਂ ਤੇ ਬੈਠਿਆਂ ਨੂੰ, ਨਾ ਬਾਰਦਾਨਾ ਆਉਂਦਾ, ਲੈਣਾ ਨਹੀਂ ਦੇਣਾ ਨਹੀਂ ਇੱਥੇ।
ਜਿਹੜੇ ਜ਼ਿਮੀਂਦਾਰ ਨੂੰ ਇਹ ਪਤਾ ਜੀ ਮੇਰੀ ਫਸਲ ਕੀ ਮੰਗਦੀ ਹੈ, ਪਾਣੀ ਮੰਗਦੀ ਹੈ, ਸਪਰੇਅ ਮੰਗਦੀ ਹੈ, ਉਹ ਦੱਸ ਕੱਚੀ ਕਿਵੇਂ ਵੱਢੂ?
ਉਹ ਤੇ ਕਹਿੰਦਾ ਮੈਂ ਕਿਸਾਨਾਂ ਦਾ ਪੁੱਤ ਆ, ਮੈਨੂੰ ਪਤਾ ਇੰਜਣ ਕਿਵੇਂ ਚਲਾਇਆ, ਕਹਿੰਦਾ ਮੈਨੂੰ ਪਤਾ ਇਹ ਤਾਂ ਵਿਰੋਧੀ ਆ। ਕਹਿੰਦਾ
ਚਲਾਏ ਹੋਣਗੇ, ਹੁਣ ਤਾਂ ਉਹਦੀ ਮਾਂ ਦੋ ਦੋ ਕਿਲੋ ਸੋਨਾ ਪਾਈ ਫਿਰਦੀ ਹੈ ਜੀ।
ਅੱਛਾ ਜੀ।
ਹਾਂ, ਤੇ ਹੁਣ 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 ਕਿੱਥੇ ਆ ਉਹ?
ਜੀ।
ਉਹ ਪਹਿਲਾਂ ਸੀਗਾ, ਹੁਣ ਨਹੀਂ ਰਿਹਾ ਉਹ।
ਕਿਵੇਂ ਆਮ
ਕੁਰਸੀ ਮਿਲ ਜਾਂਦੀ ਹੈ, ਕੋਈ ਨਹੀਂ ਰਹਿੰਦਾ ਜੀ ਉਸ ਥਾਂ ਜਗ੍ਹਾ।
ਆਮ ਲੱਗਦਾ ਸਿਕਿਉਰਿਟੀ ਘਟੀ ਲੱਗਦੀ ਹੈ ਇਹਨਾਂ ਦੇ ਨਾਲੋਂ? ਸਿਕਿਉਰਿਟੀ
ਸਿਕਿਉਰਿਟੀ ਦਾ ਡਬਲ ਡਬਲ ਕਰ ਲਈ ਜੀ ਉਹਨਾਂ ਨੇ, ਕਹਿੰਦਾ ਸੀ ਮੈਂ ਸਿਕਿਉਰਿਟੀ ਨਹੀਂ ਲੈਂਦਾ, ਉਹਨਾਂ ਦਾ ਡਬਲ ਕਰੀ ਹੈ।
ਵਿੱਚ ਬਈ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਆ ਤਾਂ ਉੱਥੇ ਸੱਥਾਂ ਦੇ ਵਿੱਚ ਸਾਨੂੰ ਕਿਸਾਨ ਮਿਲਦੇ ਆ, ਕਹਿੰਦੇ ਬਿਜਲੀ ਵਾਧੂ ਕਰਤੀ, ਚੌਵੀ ਘੰਟੇ ਆਈ ਆ ਲਾਈਟ, ਕਹਿੰਦੇ ਵੋਟਾਂ ਆਮ ਆਦਮੀ ਪਾਰਟੀ ਨੂੰ ਪਾਵਾਂਗੇ, ਚੰਗੇ ਕੰਮ ਕੀਤੇ ਆ।
ਨਹੀਂ, ਆਮ ਆਦਮੀ ਨੇ ਪ- ਕੀ ਬਿਜਲੀ ਪੈਦਾ ਕਰੇ, ਇਹ ਤਾਂ ਪ੍ਰੋਜੈਕਟ ਪਹਿਲਾਂ ਤੋਂ ਚੱਲਦਾ ਆ ਰਿਹਾ ਜੀ। ਜਿਉਂ ਸਰਕਾਰਾਂ ਬਣਨ ਲੱਗੀਆਂ ਉਹਨਾਂ ਨੇ ਹੌਲੀ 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 ਅਪਡੇਟ ਕੀਤਾ ਹੈ, ਤਾਂ ਬਿਜਲੀ ਪੈਦਾ ਹੋਈ ਹੈ। ਇਹ ਤਾਂ ਸਾਰੀਆਂ ਸਰਕਾਰਾਂ ਦਾ ਹੀ ਹੱਥ ਹੈ ਬਿਜਲੀ ਵਾਧੂ ਕਰਨ 'ਚ। ਤਾਂ ਇਹਨਾਂ ਨੇ ਤਾਂ ਇੱਕ ਪ- ਪਦਵੀ ਤੇ ਬਹਿ ਗਏ, ਜਦੋਂ ਵਾਧੂ ਹੋ ਗਈ ਬਿਜਲੀ ਉਦੋਂ ਲੱਗ ਗਿਆ ਪਦਵਾਈ, ਅਸੀਂ ਵਾਧੂ ਕਰਤੀ।
ਉਹ ਤਾਂ ਕੁਝ ਕਿਸਾਨ ਤਾਂ ਇਹ ਕਹਿ ਦਿੰਦੇ ਆ ਸੱਥਾਂ ਦੇ ਵਿੱਚ ਜਿਹੜੇ ਗੱਲ ਕਰਦੇ ਨੇ, ਕਹਿੰਦੇ ਕਿਸਾਨ ਜਥੇਬੰਦੀਆਂ ਤਾਂ ਵਿਰੋਧੀ ਆ, ਕਹਿੰਦੇ ਉਹੀ ਧਰਨਾ ਲਾ ਲੈਂਦੀਆਂ, ਕਹਿੰਦੇ ਵਿਕ ਜਾਂਦੇ ਆ ਤਾਂ।
ਕਹਿੰਦੇ ਕਿਸਾਨ ਤੰਗ ਆ ਜੀ, ਹੁਣ ਦੱਸ ਕੀ ਕਰਨ ਫਿਰ? ਆ ਖੜਿਆ ਕਿਸਾਨ, ਦੱਸੋ ਕਿਸਾਨ ਧਰਨਾ ਨਹੀਂ ਲਾਉਣਗੇ ਤਾਂ ਹੋਰ ਕੀ ਕਰਨਗੇ?
ਆ ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਦਿਖਾ ਦਿੱਤੀਆਂ ਜਾਣ। ਪੂਰੀ ਮੰਡੀ ਦੇ ਵਿੱਚ ਤਾਂਗਾ ਵੀ ਲੱਗੀਆਂ ਹੋਈਆਂ ਨੇ, ਜਿੰਨੇ ਕੁ ਗੱਟੇ ਜਿਹੜੇ ਭਰੇ ਹੋਏ ਆ, ਪਰ ਇੱਥੇ ਕਿਸਾਨ ਆ ਜਿਹੜੇ ਤੰਗ ਪਰੇਸ਼ਾਨ ਨਜ਼ਰ ਆ ਰਹੇ ਨੇ। ਕਿਸਾਨਾਂ ਦਾ ਕਹਿਣਾ ਕਿ ਇੱਥੇ ਨਾ ਤਾਂ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ ਤਾਂ ਨਾ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ। ਆਜੋ ਅਸੀਂ ਚੱਲਦੇ ਹਾਂ ਜੀ, ਮੰਡੀ ਦਾ ਪੂਰੇ ਦਾ ਪੂਰਾ ਬਿਊਰਾ ਤੁਹਾਨੂੰ ਕਰਵਾਵਾਂਗੇ ਅਸੀਂ। ਦੇਖੋ ਦਾਣਾ ਮੰਡੀ ਦੇ ਵਿੱਚ ਰੂੜੀਆਂ ਵਾਲੀ ਜਗ੍ਹਾ ਤੇ ਜਿਹੜੀ ਆਪਣੀ ਜਿਹੜੀ ਕਣਕ ਅਸੀਂ ਸੁੱਟੀ ਹੋਈ ਹੈ ਤੇ ਇੱਥੇ ਤਾਂਗਾਂ ਲੱਗੀਆਂ ਹੋਈਆਂ ਨੇ, ਕੋਈ ਇੱਥੇ ਸਾਡੀ ਪੁੱਛ ਪੜਤਾਲ ਨਹੀਂ ਤੇ ਕੋਈ ਸੁਣਵਾਈ ਨਹੀਂ ਹੋ ਰਹੀ। ਇਹ ਤਾਂਗਾਂ ਲੱਗੀਆਂ ਹੋਈਆਂ ਨੇ, ਇੱਥੇ ਨਾ ਤਾਂ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ ਤੇ ਨਾ ਫਲਸ਼ਾਂ ਦਾ ਪ੍ਰਬੰਧ ਹੈ। ਬਾਈ ਜੀ, ਕਿਸਾਨਾਂ ਦਾ ਕਹਿਣਾ ਕਿ ਪੱਖਪਾਤ ਹੋ ਰਿਹਾ, ਕੀ ਕਹਿਣਾ ਚਾਹੋਗੇ ਤੁਸੀਂ?
ਨਹੀਂ ਵੀ ਜਿਹੜੀ ਮੌਸਰ ਦੇ ਮੁਤਾਬਕ ਢੇਰੀ ਆਉਂਦੀ ਹੈਗੀ ਉਹ ਉਹਦੀ ਬੋਲੀ ਲਾਈ ਜਾਂਦੀ ਆ। ਦਸ ਹਜ਼ਾਰ ਗੱਟੇ ਦੀ ਅੱਜ ਬੋਲੀ ਲੱਗੀ ਹੈ ਮੰਡੀ 'ਚ।
ਠੀਕ ਹੈ, ਕੀ ਕਹਿ ਰਹੇ?
ਇਹਨਾਂ ਦਾ ਇਹ ਕਹਿਣਾ ਹੈ, ਕਹਿੰਦਾ ਜੀ ਬਥੇਰੇ ਭਰ ਦਿੰਦੇ ਆ ਬਿਨਾਂ ਵੋਚਰ ਤੋਂ। ਇਹ ਆੜਤ ਕੀ ਭਰਦੇ ਆ ਫਿਰ ਬਿਨਾਂ ਵੋਚਰ ਤੋਂ? ਤੇ ਇਹਨਾਂ ਦੀ ਰਾਇ ਤੋਂ ਬਿਨਾਂ ਭਰਦੇ ਆ ਫਿਰ ਉਹ? ਇਹ ਇਹਨਾਂ ਦਾ ਕੀ ਮਤਲਬ ਆ ਵੀ ਆ ਕੇ ਫਿਰ ਮੰਡੀ 'ਚ ਬੋਲੀ ਲਾਉਂਦੇ ਆ?
ਤੁਹਾਡੀ ਰਾਇ ਤੋਂ ਬਿਨਾਂ ਹੀ ਭਰ ਦਿੰਦੇ ਆੜ੍ਹਤੀ।
ਨਾ ਲਾਉਣ ਇਹ।
ਮੇਰੀ ਜਿਹੜੀ ਸਪੈਸੀਫਿਕੇਸ਼ਨ ਮੁਤਾਬਕ ਆਉਂਦੀ ਹੈ ਢੇਰੀ, ਮੈਂ ਉਹਦੀ ਬੋਲੀ ਲਾਉਣਾ ਬਸ।
ਤੇ ਫਿਰ ਬਿਨਾਂ ਤੋਂ ਕਾਹਤੋਂ ਭਰਦੇ ਆ ਤੁਸੀਂ? ਪਾਸ ਕਾਹਤੋਂ ਕਰਦੇ ਹੋ? ਪਾਸ ਤਾਂ ਤੁਸੀਂ ਕਰਨੀ ਹੈ। ਨਹੀਂ ਨਹੀਂ,
ਇਹਨਾਂ ਦਾ ਕਹਿਣਾ ਕਿ ਪੱਖਪਾਤ ਹੋ ਰਿਹਾ।
ਢੇਰੀ ਕੋਲੇ ਚਲੋ ਜੀ, ਉੱਥੇ ਢੇਰੀ ਕੋਲੇ
ਸਾਹਮਣੇ ਢੇਰੀ ਅੱਗੇ ਅਸੀਂ ਮੌਕਚਰ ਚੈੱਕ
ਆ ਜਾਓ ਜੀ, ਆ ਜਾਓ, ਆ ਜਾਓ। ਬਿਨਾਂ ਸਾਥੋਂ ਭਰਦੇ ਆ, ਫਿਰ ਤੁਸੀਂ ਪਾਸ ਕਾਹਤੋਂ ਕਰਦੇ ਹੋ?
ਤਾਂ ਅਸੀਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ ਕਿ ਇੰਸਪੈਕਟਰ ਹੈ ਜਿਹੜੇ ਉਹ ਸਾਹਮਣੇ ਮੌਕਚਰ ਚੈੱਕ ਕਰਨਗੇ ਕਿਸਾਨਾਂ ਦੇ।
ਨਹੀਂ ਨਹੀਂ, ਗੱਟਾਂ ਗੱਟਾਂ 'ਚ ਵੀ ਬਣਾਂਗੇ। ਰਿਜੈਕਟ ਕਿਉਂ ਨਹੀਂ ਕਰਦੇ? ਤ- ਤਾਂ ਮਾਰਕੀਟ ਦੇ ਵਿੱਚ ਤੁਸੀਂ ਜਵਾਬ ਕਿਉਂ ਨਹੀਂ ਦਿੰਦੇ ਫਿਰ ਇਹ ਚੀਜ਼ ਦਾ ਵੀ ਸਾਥੋਂ ਬਿਨਾਂ ਭਰੀ ਹੈ ਜੀ ਢੇਰੀ ਇਹ?
ਬਾਈ ਜੀ, ਜਿਹਨੂੰ ਮਰਜ਼ੀ ਸੱਦ ਲਓ, ਜਿੰਨਾ ਚਿਰ।
ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਜਿੰਨਾ ਚਿਰ ਸਾਡੀਆਂ ਢੇਰੀਆਂ ਇਹ ਪੰਦਰਾਂ ਮੌਚਰ ਤਾਂ ਨਹੀਂ ਭਰਦਾ, ਅਸੀਂ ਇਹਦੀ ਇੱਥੋਂ ਗੱਡੀ ਜਾਣ ਨਹੀਂ ਦਿੰਦੇ ਜੀ।
ਇੰਸਪੈਕਟਰ ਸਾਹਿਬ ਨੂੰ
ਇੰਸਪੈਕਟਰ ਸਾਹਿਬ ਨੂੰ ਜਾਣ ਨਹੀਂ ਦਿੰਦੇ। ਇਹਨੇ ਵਿੱਚ ਵਿੱਚ ਸੋਲਾਂ ਵਾਲੀਆਂ ਢੇਰੀਆਂ ਭਰੀਆਂ, ਉਹ ਚੈੱਕ ਕਰਾਉਣ ਨੂੰ ਆਨੇ। ਹੁਣ ਕਹਿੰਦਾ ਮੈਂ ਉੱਥੇ ਮਾਰਕੀਟ ਕਮੇਟੀ ਵਾਲਿਆਂ ਨੂੰ ਸਾਦਾ, ਉਹ ਚੈੱਕ ਕਰਨਗੇ। ਜ਼ਿੰਮੇਵਾਰੀ ਇਹਦੀ ਬਣਦੀ ਹੈ ਕਿ ਉਹ ਉਹਨਾਂ ਦੀ ਬਣਦੀ ਹੈ? ਹਾਂ, ਵੀ ਆ ਕਿ ਆੜਤ ਕੇ ਭਰ ਦਿੰਦੇ ਆ ਸੋਲਾਂ, ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਇਹਨਾਂ ਨੇ ਇਹ ਬੋਲੇ ਆ। ਹਾਂ, ਪਰ ਜਿੰਨਾ ਚਿਰ ਪੰਦਰਾਂ ਤਾਈਂ ਮੌਚਰ ਤਾਈਂ ਇਹ ਢੇਰੀਆਂ ਸਾਰੀਆਂ ਭਰ ਲਾ ਕੇ ਨਹੀਂ ਜਾਂਦੇ, ਉਹਨਾਂ ਚਿਰ ਅਸੀਂ ਇੰਸਪੈਕਟਰ ਦੀ ਗੱਡੀ ਜਾਣ ਨਹੀਂ ਦਿੰਦੇ ਜੀ।
ਤਾਂ ਇੱਥੇ ਇੰਸਪੈਕਟਰ ਦੀ ਜਿਹੜੀ ਗੱਡੀ ਆ ਰੋਕ ਲਈ ਹੈ ਕਿਸਾਨਾਂ ਨੇ। ਕਿਹਾ ਜਾ ਰਿਹਾ ਕਿ ਜੇਕਰ ਅ, ਇੰਸਪੈਕਟਰ ਵੱਲੋਂ ਬੋਲੀ ਜਿਹੜੀ ਲਗਾਈ ਜਾਂਦੀ ਹੈ, ਉਹਦੇ ਵਿੱਚ ਮਾਉਚਰ ਆ ਜਿਹੜਾ ਵੱਧ ਘੱਟ ਕਰਕੇ, ਪੱਖਪਾਤ ਕਰਕੇ ਆ ਜਿਹੜਾ ਫਿਰ ਭਰਿਆ ਜਾਂਦਾ ਜਿਹੜਾ ਮਾਲ ਆ। ਕਿਸਾਨ ਇੱਥੇ ਦਸ ਦਸ ਪੰਦਰਾਂ ਪੰਦਰਾਂ ਦਿਨ ਤੋਂ ਬੈਠੇ ਹੋਏ ਨੇ, ਤੰਗ ਪਰੇਸ਼ਾਨ ਹੋ ਰਹੇ ਨੇ। ਕਿਹਾ ਜਾ ਰਿਹਾ ਕਿ ਰੂੜੀਆਂ ਨਾਲ ਨੇ, ਮੱਛਰ ਮੋਟਾ ਤੇ ਅਸੀਂ ਬਹੁਤ ਹੀ ਤੰਗ ਪਰੇਸ਼ਾਨ ਹੁੰਨੇ ਆ। ਇੱਥੇ ਵਾਲੇ ਪਾਣੀ ਦਾ ਪ੍ਰਬੰਧ ਨਹੀਂ ਹੈਗਾ ਕੋਈ, ਇੱਥੇ ਮੀਂਹ ਆ ਜਾਵੇ ਉਸ ਵਾਸਤੇ ਕੋਈ ਪ੍ਰਬੰਧ ਨਹੀਂ ਹੈਗਾ। ਇੱਕ ਸ਼ੈੱਡ ਬਣਿਆ ਹੋਇਆ, ਤਾਂ ਇੱਥੇ ਰਹਿ- ਜਿਹੜੇ ਕਿਸਾਨ ਬੈਠਦੇ ਨੇ ਉਹਨਾਂ ਦੇ ਲਈ ਕੋਈ ਖਾਸ ਚੰਗੇ ਪ੍ਰਬੰਧ ਨਹੀਂ ਹੈਗੇ ਦਾਣਾ ਮੰਡੀ ਦੇ ਵਿੱਚ।
ਕਣਕ ਲਈ ਹੋਈ ਹੈ ਜੀ, ਮੇਰੇ ਆਪ ਦੀ ਖੁਦ ਰੂੜੀਆਂ ਦੇ ਵਿੱਚ ਕਣਕ ਹੈ। ਅੱਜ ਉਹ ਜਾ ਕੇ ਤੁਹਾਨੂੰ ਦਿਖਾ ਕੇ।
ਠੀਕ ਹੈ।
ਜੇ ਚਾਰ ਕਣੀਆਂ ਆਈਆਂ, ਬੁਰਾ ਹਾਲ ਹੋ ਜੂ ਅਨਾਜ ਦਾ ਜੀ। ਖਾਣੀ ਹੈ ਇਨਸਾਨਾਂ ਨੇ ਖਾਣੀ ਆ ਉਹ। ਇਹ ਇੰਸਪੈਕਟਰ ਸਾਹਿਬ ਤੁਹਾਡੇ ਸਾਹਮਣੇ ਮੰਨਿਆ ਨੇ ਜੀ, ਮੀਡੀਆ ਦੇ ਸਾਹਮਣੇ ਵੀ ਭਰ ਦਿੰਦੇ ਆ ਬਾਅਦ ਚ, ਤੇ ਫਿਰ ਇਹਨਾਂ ਦੀ ਜ਼ਿੰਮੇਵਾਰੀ ਕਾਹਦੀ ਰਹਿ ਗਈ? ਮੰਡੀਆਂ ਦੇ ਵਿੱਚ ਕੀ ਕਰਨ ਆਉਂਦੇ ਆ ਫਿਰ ਇਹ? ਕਾਹਦੇ ਮੁਲਾਜ਼ਮ ਆ ਇਹ? ਜਿਹੜੀ ਰਿਜੈਕਟ ਢੇਰੀ ਆ, ਫਿਰ ਉਹ ਭਰਦੇ ਆ ਜਿਹੜੇ, ਫਿਰ ਉਹਨਾਂ ਤੇ ਕਾਰਵਾਈ ਕਿਉਂ ਨਹੀਂ ਕਰਦੇ ਇਹ? ਕਿਉਂ ਭਰਾਉਂਦੇ ਆ? ਇੱਕ ਬੰਦਾ ਅੱਠ ਦਿਨਾਂ ਦਾ ਆਇਆ ਵਾ, ਉਹਦਾ ਇੱਕ ਅੱਧਾ ਮੌਚਰ ਵੱਧ ਹੈ, ਉਹ ਹੈਰਾਨ ਹੋਈ ਜਾਂਦਾ, ਜਿਹਦਾ ਸੋਲਾਂ ਸੋਲਾਂ ਮੌਚਰ ਉਹ ਭਰੀ ਜਾਂਦੇ ਆ। ਫਿਰ ਕਿੱਥੋਂ ਦਾ ਇਨਸਾਫ ਆ ਗਿਆ ਇਹ?
ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਕਹਿੰਦੇ ਕਿ ਬੜੀ ਇਮਾਨਦਾਰੀ ਨਾਲ ਦਾਣਾ ਮੰਡੀ ਦੇ ਵਿੱਚ ਕੰਮ ਹੋ ਰਿਹਾ ਜੀ।
ਮੰਤਰੀ ਸਾਹਿਬ ਤਾਂ ਦੇਖਦੇ ਆ ਵੀ ਚਲੋ ਇਮਾਨਦਾਰੀ ਨਾਲ ਹੋਈ ਜਾਂਦਾ, ਉਹਨਾਂ ਤੱਕ ਰਿਪੋਰਟ ਹੀ ਨਹੀਂ ਜਾਂਦੀ। ਉਹਨਾਂ ਨੇ ਤਾਂ ਕਹੀ ਦੇਣਾ ਵੀ ਚੱਲ ਰਿਹਾ, ਉਹਨਾਂ ਤੱਕ ਗੱਲ ਹੀ ਨਹੀਂ ਪਹੁੰਚਦੀ। ਮੰਮਲ ਮੁੱਤੇ ਤਾਂ ਥੱਲੇ ਹੀ ਹੋ ਜਾਂਦੀ ਹੈ ਜੀ।
ਠੀਕ ਹੈ।
ਵੱਡੇ ਮੁਲਾਜ਼ਮ ਨਹੀਂ ਉਹ ਕਰਦੇ ਹੁੰਦੇ, ਜਿਹੜੇ ਛੋਟੇ ਹੁੰਦੇ ਆ ਇਹੀ ਬਾਲਾ ਗੰਢ ਧੁੱਪ ਕਰਦੇ ਆ। ਅਸੀਂ ਕਹਿੰਦੇ ਮੀਡੀਆ ਦੇ ਸਾਹਮਣੇ ਸਾਡਾ ਵਾਊਚਰ ਭਰਨ, ਜੇ ਇਹ ਸੱਚੇ ਆ ਤਾਂ ਭਰਨ।
ਇੰਸਪੈਕਟਰ ਸਾਹਿਬ ਨੂੰ ਜਿਹੜਾ ਚੈਲੰਜ ਕਰ ਦਿੱਤਾ ਗਿਆ ਕਿਸਾਨਾਂ ਵੱਲੋਂ ਕਿ ਸਾਡੇ ਸਾਹਮਣੇ ਜਿਹੜਾ ਮਾਊਚਰ ਹੈ ਚੈੱਕ ਕੀਤਾ ਜਾਵੇ, ਜਿਹੜੇ ਗੱਟੇ ਭਰੇ ਆ ਉਹਨਾਂ ਦਾ ਵੀ ਮਾਊਚਰ ਚੈੱਕ ਕੀਤਾ ਜਾਵੇ। ਉੱਥੇ ਪੱਖਪਾਤ ਹੋਇਆ ਤੇ ਉਹਨਾਂ ਦੇ ਗੱਟੇ ਆ ਜਿਹੜੇ ਭਰੇ ਗਏ ਆ, ਪਰ ਇੰਸਪੈਕਟਰ ਸਾਹਿਬ ਆ ਜਿਹੜੇ ਉਹ ਨਹੀਂ ਜਾ ਰਹੇ ਉੱਥੇ। ਅਸੀਂ ਵੀ ਉਹਨਾਂ ਨੂੰ ਕਿਹਾ ਸੀ ਇੰਸਪੈਕਟਰ ਸਾਹਿਬ ਨੂੰ ਕਿ ਤੁਸੀਂ ਚੱਲੋ, ਕਿਸਾਨ ਕਹਿ ਰਹੇ ਆ ਤਾਂ ਤੁਸੀਂ ਦਿਖਾਓ ਉਹਨਾਂ ਨੂੰ ਮਾਊਚਰ ਕਿ ਤੁਸੀਂ ਘੱਟ ਮਾਊਚਰ ਤੇ ਜਾਂ ਪ- ਵੱਧ ਮਾਊਚਰ ਤੇ ਭਰਿਆ, ਇਹਨਾਂ ਦੇ ਨਾਲ ਕਿਉਂ ਵਿਤਕਰੇਬਾਜ਼ੀ ਹੋ ਰਹੀ ਹੈ?
ਇਹ ਜਾ ਨਹੀਂ ਰਹੇ ਜੀ, ਝੂਠੇ ਆ। ਜੇ ਸੱਚੇ ਤਾਂ ਜਾਣ ਫਿਰ। ਇਹ ਕਹਿੰਦੇ ਅਸੀਂ ਮਾਰਕੀਟ ਕਮੇਟੀ ਨੂੰ ਕ- ਕਰਦੇ ਹਾਂ ਜੀ ਫੋਨ, ਉਹ ਆ ਕੇ ਚੈੱਕ ਕਰਨਗੇ। ਮਾਰਕੀਟ ਕਮੇਟੀ ਕੱਲੀ ਕੱਲੀ ਢੇਰੀ ਤੇ ਆ ਕੇ ਦੇਖੂਗੀ? ਇਹਨਾਂ ਦੀ ਜ਼ਿੰਮੇਵਾਰੀ ਹੈ ਮਾਲ ਅ, ਸਹੀ ਭਰਾਉਣ ਦਾ, ਆ ਕੇ ਦੇਖਣ, ਇਹ ਚੈੱਕ ਕਰਨ ਫਿਰ ਇਹ।
ਕੀ ਐਕਸ਼ਨ ਲੈ ਰਹੇ ਹੋ ਹੁਣ ਤੁਸੀਂ?
ਐਕਸ਼ਨ ਅਸੀਂ ਰੋਡ ਜਾਮ ਕਰਦੇ ਹਾਂ ਜੀ।
ਠੀਕ ਹੈ।
ਤੇ ਇੰਸਪੈਕਟਰ ਨੂੰ ਅਸੀਂ ਇੱਥੋਂ ਚੱਲਣ ਨਹੀਂ ਦਿੰਦੇ, ਬੇਸ਼ੱਕ ਸਾਨੂੰ ਪੰਜ ਦਿਨ ਘੇਰਨਾ ਪਵੇ, ਜਿੰਨੇ ਚਿਰ ਸਾਡਾ ਕੋਈ ਹੱਲ ਨਹੀਂ ਹੁੰਦਾ। ਹਫਤਾ ਹਫਤਾ ਜ਼ਿਮੀਦਾਰ ਹੋ ਕੇ ਬੈਠੇ।
ਹੋ ਗਈ ਦਸ
ਕੰਮ ਕੰਮ ਕੋਈ ਹੋਰ ਹੀ ਨਹੀਂ ਹੈ ਨਹੀਂ ਜੀ ਜ਼ਿਮੀਂਦਾਰ ਨੂੰ ਕਿਸੇ ਨੇ ਕੋਈ
ਦਿਨ ਹੋ ਗਏ ਪਈ ਨੂੰ ਦਸ ਦਿਨ ਹੋ ਗਏ ਸਾਡੀ ਕਣਕ ਪਈ ਨੂੰ ਪੂਰੇ।
ਅੱਛਾ।
ਅੱਜ ਗਿਆਰ੍ਹਵਾਂ ਦਿਨ ਆ।
ਠੀਕ ਹੈ।
ਤੇ ਝਾਕਦਾ ਹੀ ਨਹੀਂ, ਜਮਾਂ ਹੀ ਸ਼ਰਮ ਲਾਹੀ ਵੀ ਆ।
ਅੱਛਾ ਜੀ।
ਹੋਰ ਦਰਖਾਹਾਂ ਲੈ ਲੈਂਦੇ ਆ, ਇਹਨਾਂ ਦੇ ਕੀ ਜ਼ਿਆਦਾ ਮੀਂਹ ਪਈ ਜਾਵੇ।
ਚੰਗਾ ਚਾਹ ਪਾਣੀ ਪਿਆਵਾਂਗੇ, ਰੋਟੀ ਖਵਾਵਾਂਗੇ ਇੱਥੇ ਇਹਨਾਂ ਨੂੰ ਬਿਨਾਂ ਮੱਛਰ ਮੱਛਰਦਾਨੀ ਤੋਂ ਪਾਵਾਂ ਇੱਕ ਰਾਤ ਪੈਣ ਇੱਥੇ, ਚੰਗੀ ਰੋਟੀ ਖਵਾਵਾਂਗੇ, ਮੀਟ ਖਾਂਦੇ ਆ ਮੀਟ ਨਾਲ ਖਵਾਵਾਂਗੇ, ਪੈਗ ਲਾਉਂਦੇ ਆ ਪੈਗ ਲਵਾਵਾਂਗੇ।
ਠੀਕ ਹੈ।
ਪਰ ਜ਼ਿਮੀਂਦਾਰਾਂ ਕੋਲੇ ਪੈਣ ਇੱਕ ਰਾਤ।
ਠੀਕ ਹੈ। ਮਾਨ ਸਾਹਿਬ ਕਹਿੰਦੇ ਅਸੀਂ ਤਾਂ ਆਪ ਕਿਸਾਨਾਂ ਦੇ ਮੁੰਡੇ ਆਂ, ਕਹਿੰਦੇ ਬੜੀਆਂ, ਕਹਿੰਦੇ ਅਸੀਂ ਦੁੱਖ ਤਕਲੀਫਾਂ ਝੱਲੀਆਂ ਨੇ, ਕਹਿੰਦੇ ਹੁਣ ਦਾਣਾ ਮੰਡੀ ਦੇ ਵਿੱਚ ਤਾਂ ਕਿਸਾਨ ਆ ਜਿਹੜੇ ਕਹਿੰਦੇ ਮਿੰਟੋ ਮਿੰਟ ਹੀ ਫਸਲ ਵੇਚ ਦਿੰਦੇ ਆ।
ਤੇ ਆ ਕੇ ਤਾਂ ਦੇਖੋ ਜੀ, ਬੁਰਾ ਹਾਲ ਆ, ਦਿਖਾਓ ਤਾਂ ਸਹੀ, ਤੁਸੀਂ ਮੀਡੀਆ ਸਾਹਮਣੇ ਦਿਖਾਇਆ ਹੀ ਹੈ ਆਹ ਤੁਹਾਡੀ ਬਾਰਦਾਨੇ ਭਰੇ ਦੇਖ ਲਓ ਕਿੰਨੇ ਕੁ ਭਰੇ ਹੋਏ ਆ।
ਜੀ।
ਤਿੰਨ ਇੱਕ ਦਿਨ ਆਉਂਦਾ ਇੰਸਪੈਕਟਰ, ਤਿੰਨ ਦਿਨ ਆਉਂਦਾ ਨਹੀਂ ਜੀ।
ਪਰ ਕਿਸਾਨਾਂ ਦਾ ਹੁਣ ਕਹਿਣਾ ਕਿ ਅਸੀਂ ਜਿਹੜਾ ਰੋਡ ਜਾਮ ਕਰਾਂਗੇ, ਪਿੰਡ ਦੇ ਵਿੱਚ ਹੋਕਾ ਦਵਾ ਦਿੱਤਾ ਤੇ ਘਰ ਘਰ ਦਾ ਜਿਹੜਾ ਕਿਸਾਨ ਆ, ਇੱਕ ਇੱਕ ਕਿਸਾਨ ਆ ਜਿਹੜਾ ਸਾਡੇ ਇੱਥੇ ਦਾਣਾ ਮੰਡੀ ਦੇ ਵਿੱਚ ਇਕੱਠਾ ਹੋ ਰਿਹਾ। ਇੰਸਪੈਕਟਰ ਸਾਹਿਬ ਨੂੰ ਜਿਹੜਾ ਚੈਲੰਜ ਕੀਤਾ ਗਿਆ ਸੀ ਕਿਸਾਨਾਂ ਵੱਲੋਂ ਕਿ ਸਾਡੇ ਸਾਹਮਣੇ ਮਾਊਚਰ ਚੈੱਕ ਕਰੋ, ਫਿਰ ਤੁਸੀਂ ਜਿਹੜੇ ਗੱਟੇ ਭਰੇ ਹੋਏ ਹੋ ਉਹਨਾਂ ਦਾ ਮਾਊਚਰ ਚੈੱਕ ਕਰੋ, ਸਾਡੇ ਨਾਲ ਵਿਤਕਰੇਬਾਜ਼ੀ ਹੋ ਰਹੀ ਹੈ। ਤਾਂ ਹੁਣ ਕਿਸਾਨਾਂ ਵੱਲੋਂ ਆ ਜਿਹੜਾ ਰੋਡ ਜਾਮ ਕੀਤਾ ਜਾਵੇਗਾ, ਉਦੋਂ ਤੱਕ ਕਹਿੰਦੇ ਇੰਸਪੈਕਟਰ ਨੂੰ ਨਹੀਂ ਜਾਣ ਦਿੱਤਾ ਜਾਵੇਗਾ ਜਦੋਂ ਤੱਕ ਉਹਨਾਂ ਗੱਟਿਆਂ ਦੇ ਵਿੱਚ ਜਿਹੜਾ ਮਾਲ ਭਰਿਆ ਉਹਨਾਂ ਦਾ ਮਾਊਚਰ ਨਹੀਂ ਚੈੱਕ ਹੋਵੇਗਾ, ਤਾਂ ਜਿਨ੍ਹਾਂ ਨੂੰ ਕੈਂਸਲ ਕੀਤਾ ਗਿਆ ਉਹਦਾ ਮਾਊਚਰ ਚੈੱਕ ਨਹੀਂ ਹੋਵੇਗਾ। ਹੁਣ ਰੋਡ ਜਾਮ ਕੀਤਾ ਜਾਵੇਗਾ ਕਿਸਾਨਾਂ ਵੱਲੋਂ। ਕਿਸਾਨਾਂ ਦਾ ਘਰ ਘਰ ਦਾ ਇੱਕ ਇੱਕ ਬੰਦਾ ਜਿਹੜਾ ਰੋਡ ਤੇ ਪਹੁੰਚਣਾ ਸ਼ੁਰੂ ਹੋ ਗਿਆ ਜੀ।
ਜੀ
ਪੰਦਰਾਂ ਦੋ ਆਇਆ, ਪੰਦਰਾਂ ਦੋ, ਪੰਦਰਾਂ
ਗੱਟਾ ਭਰਿਆ ਚੋਂ ਤੇ ਵੈਸੇ
ਪੰਦਰਾਂ ਦੋ
ਬੋਲੀ ਤੋਂ ਭਰੀ ਆ ਜੀ ਇਹ, ਪੰਦਰਾਂ ਦੋ ਆਈ ਹੈ ਜੀ ਇਹ।
ਠੀਕ ਹੈ।
ਹਰੇ ਦਾਣੇ, ਹਰੇ ਦਾਣੇ ਵਿੱਚ ਆਹ ਦੇਖ ਲੈ।
ਹਾਂਜੀ ਵੀ ਪਿਛਲੀਆਂ ਸਰਕਾਰਾਂ ਵੇਲੇ ਅਜਿਹਾ ਹੁੰਦਾ ਸੀ?
ਉਹ ਨਹੀਂ ਵੀਰੇ, ਇਹ ਕਣਕ ਵੇਲੇ ਕੋਈ ਮੁਕਤਰ ਨਹੀਂ ਆਉਂਦਾ ਹੁੰਦਾ ਜੀ ਪਿਛਲੀਆਂ ਸਰਕਾਰਾਂ।
ਐਕਟੀ ਵਾਰ ਹੀ ਲਾਈ ਪਹਿਲੀ ਵਾਰ ਮਾਨ ਸਰਕਾਰ।
ਇਹ ਪਹਿਲੀ ਵਾਰ ਆਈ ਹੈ। ਹਾਂਜੀ।
ਅੱਛਾ ਜੀ, ਪਹਿਲੀ ਵਾਰ ਆ।
ਪਹਿਲੀ ਵਾਰ ਆਈ ਹੈ।
ਇਹ ਤਾਂ ਕਹਿੰਦਾ ਮੈਂ ਚੰਗਾ ਹੀ ਬਹੁਤ ਹਾਂ ਜੀ।
ਚੰਗਾ ਬਸ।
ਹਾਂ, ਕਹਿੰਦਾ ਕਿਸਾਨਾਂ ਦੇ ਪੱਖ ਦੀ ਗੱਲ ਕਰਦਾ ਜੀ, ਬਸ।
ਬਸ ਠੀਕ ਆ
ਹੁਣ ਵੋਟਾਂ ਆ ਰਹੀਆਂ, ਵੋਟਾਂ ਲੈਣ ਆਉਣਗੇ ਜੀ?
ਕੋਈ ਵੀ ਨਹੀਂ ਪਾਉਂਦਾ।
ਅੱਛਾ ਜੀ, ਕਹਿੰਦਾ ਕੰਮ ਹੀ ਇੰਨੇ ਕਰਤੇ, ਮੈਨੂੰ ਆਉਣ ਦੀ ਲੋੜ ਹੀ ਨਹੀਂ ਪੈਂਦੀ, ਬਿਨਾਂ ਆਏ ਤੋਂ ਵੋਟਾਂ ਪਾ ਦੇਣਗੇ ਜੀ। ਕਿਵੇਂ?
ਉਹ ਐਡੇ ਐਡੇ ਕੰਗਣ ਵਾਲੇ ਹੁਣ ਕੀ ਆ ਕੇ ਕਰਨਾ ਇੱਥੇ?
ਅੱਛਾ ਜੀ।
ਹਾਂ।
ਇਹ ਤਾਂ ਬਾਦਲ ਕਿਆਂ ਨੂੰ ਕਹਿੰਦੇ ਹੁੰਦੇ ਸੀ ਉਹਨਾਂ ਦੇ ਪਾਏ।
ਹਾਂ, ਬਾਦਲ ਕਹਿੰਦੇ ਵੀ ਗੁਰੂ ਹੈ ਤਾਂ।
ਅੱਛਾ ਜੀ।
ਹਾਂ।
ਤੇ ਉਹ ਕਿੰਨਾ ਬੌਚਰ ਆਇਆ, ਉਹ ਜਿਹੜੇ ਗੱਟਿਆਂ ਦੀ ਸ਼ਿਕਾਇਤ ਕਰੀ ਆ ਅਸੀਂ।
ਪੰਦਰਾਂ ਤੋਂ ਪਲੱਸ।
ਪੰਦਰਾਂ ਦੋ ਆਇਆ, ਪੰਦਰਾਂ ਦੋ।
ਹੈਂ?
ਪੰਦਰਾਂ ਦੋ ਆਇਆ ਜੀ।
ਹਾਂ, ਤੇ ਦੋ ਹੋਰ ਗੱਟਾ, ਇੱਕ ਅੱਧਾ ਤਾਂ ਨਹੀਂ ਵੇਖਿਆ, ਕਹਿ ਵੇਖੇ ਹੋਣੇ ਆ।
ਇਹ ਵੇਖੇ ਆ, ਪੰਦਰਾਂ ਦੋ ਆਇਆ ਜਿਹੜੇ ਗੱਟੇ ਭਰੇ ਵੇ ਆ।
ਆਹੋ, ਸਾਡੀ ਚੌਦਾਂ ਵਾਲੀ ਨਹੀਂ ਭਰਦਾ ਜਾ ਰਹੇ।
ਅੱਛਾ ਜੀ।
ਹਾਂ।
ਚੌਦਾਂ ਵਾਲੇ ਨਹੀਂ ਭਰੇ?
ਨਾ।
ਅੱਛਾ ਜੀ। ਤੇ ਬਾਪੂ ਜੀ, ਪਿਛਲੀਆਂ ਸਰਕਾਰਾਂ ਵੇਲੇ ਅਜਿਹਾ ਹੁੰਦਾ ਸੀ?
ਉਹ ਯਾਰ ਜਿਹਾ ਮਸ਼ੀਨ ਤਾਂ ਹੈ ਨਹੀਂ ਸੀ। ਇਹ ਸਰਕਾਰਾਂ ਦਾ ਕੁਝ ਨਹੀਂ, ਕਿਸੇ ਸਰਕਾਰ ਦਾ ਕਸੂਰ ਨਹੀਂ, ਇਹਨਾਂ ਦਾ, ਇਹ ਪੈਸੇ ਭਾਲਦੇ ਆ।
ਅੱਛਾ ਜੀ।
ਹਾਂ।
ਇਹ ਦੋ ਰੁਪਏ ਗੱਟੇ ਦੇ ਭਾਲਦੇ ਆ ਬਾਈ।
ਇਹਨੂੰ ਚੁੱਪ ਕਰਕੇ ਗੱਲ ਕਰਕੇ ਪੜਦੇ ਨਾ ਦਿੱਤੇ ਹੋਣ ਤਾਂ ਭਰਦੇ ਦਵਾ ਦਵ।
ਠੀਕ ਹੈ।
ਰੌਲਾ ਆਹ ਸਾਰਾ, ਹੋਰ ਕੋਈ ਰੌਲਾ ਨਹੀਂ।
ਠੀਕ ਹੈ।
ਇਹ ਤੇ ਕਾਰਵਾਈ ਹੋਣੀ ਚਾਹੀਦੀ ਆ।
ਜਿਹੜੇ ਉਹ
ਆਪਾਂ ਤਾਂ ਇਹ ਗੱਲ ਕਹਿਣੇ ਆ ਵੀ ਸਾਨੂੰ ਹੋਰ ਬਾਹਰ ਦੇ ਦੱਸ ਦੇਣ, ਇਹਦੇ ਤੇ ਕਾਰਵਾਈ ਹੋਵੇ। ਇਹਨੇ ਕਿਉਂ ਭਰਾਏ, ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਆ।
ਗੱਟੇ ਭਰੇ ਹੋ। ਕਿ ਅੱਗੇ ਕਿਹੜੀਆਂ ਮਸ਼ੀਨਾਂ, ਕਿਹੜੇ ਚੀਜ਼ ਸੀਗੀ ਵੀ ਸਾਡੇ ਬੌਕਸਰ ਕੱਢ ਕੇ ਭਰਦੀ ਸੀ ਸਰਕਾਰ ਹੈ। ਅੱਜ ਪੰਦਰਾਂ ਵਿਸਾਖ ਜਾਂ ਬਾਰਾਂ ਹੋ ਗਿਆ, ਹੁਣ ਕਣਕ ਗਿੱਲੀ ਹੈ, ਬਿਨਾਂ ਬੌਕਸਰ ਤੋਂ, ਬਿਨਾਂ ਮਸ਼ੀਨ ਤੋਂ ਬੋਲੀ ਆਵੇ ਸਿੱਧਾ ਹੋ ਕੇ।
ਠੀਕ ਹੈ ਜੀ।
ਹੈਂ।
ਠੀਕ ਹੈ।
ਹਾਂ, ਤੇ ਜਿਹੜੇ ਹੁਣ ਉਹ ਸੋਲਾਂ ਸਤਾਰਾਂ ਵਾਲੇ ਭਰੀ ਜਾਂਦਾ ਹੈ, ਉਹ ਤੁਹਾਨੂੰ ਥੋੜੇ ਕੈਮਰੇ 'ਚ ਬਾੜ ਤੇ ਹੈਂ, ਤੇ ਸਾਡੀ ਚੌਦਾਂ ਵਾਲੀ ਨਹੀਂ ਲੈ ਰਿਹਾ। ਸਾਡਾ ਇਹੀ ਹੱਥ ਬੰਨ੍ਹ ਕੇ ਬੇਨਤੀ ਆ।